ਮਸ਼ਹੂਰ punjabi ਗਾਇਕ gulabsidhu ਅਤੇ pakistaniyoutuber ਅਤੇ ਪੋਡਕਾਸਟਰ nasirdhillon ਜਲਦ ਹੀ ਇੱਕ liveshow ਦੇ ਵਿੱਚ ਇੱਕੋ ਸਟੇਜ਼ ਸਾਂਝੀ ਕਰਨ ਜਾ ਰਹੇ ਨੇ। ਦੱਸ ਦਈਏ ਕਿ ਇਹ ਇਵੈਂਟ ਬੈਲਜੀਅਮ ਦੇ ਵਿੱਚ 16 ਅਗਸਤ 2025 ਨੂੰ ਹੋਏਗਾ। ਇਸ ਪ੍ਰੋਗਰਾਮ ਦੇ ਵਿੱਚ nasirdhillon ਨੂੰ ਮੁੱਖ ਮਹਿਮਾਨ ਦੇ ਵਜੋਂ ਸੱਦਾ ਦਿੱਤਾ ਗਿਆ। ਸਾਂਝਾ ਪੰਜਾਬ ਮੇਲਾ ਨਾਮਕ ਇਸ ਸੱਭਿਆਚਾਰਕ ਪ੍ਰੋਗਰਾਮ ਦੇ ਵਿੱਚ ਆਪਣੀ ਭਾਗੀਦਾਰੀ ਬਾਰੇ nasirdhillon ਨੇ ਖੁਦ ਪੋਸਟ ਪਾ ਕੇ ਸਾਂਝਾ ਕੀਤਾ ਹੈ। ਉਹਨਾਂ ਨੇ ਇੱਕ ਪੋਸਟ ਸਾਂਝੀ ਕਰਕੇ ਲਿਖਿਆ ਕਿ ਬੈਲਜੀਅਮ ਦੇ ਵਿੱਚ 16 ਅਗਸਤ 2025 ਨੂੰ ਚੜ੍ਹਦੇ ਅਤੇ ਲਹਿੰਦੇ ਪੰਜਾਬ ਨੂੰ ਸਾਂਝ ਮੁੱਖ ਰੱਖ ਕੇ ਪੰਜਾਬ ਸਾਂਝਾ ਮੇਲਾ ਕਰਵਾਇਆ ਜਾ ਰਿਹਾ ਹੈ, ਜੋ ਕਿ punjabi ਸੇਵਾ ਸੁਸਾਇਟੀ ਅਤੇ ਸੱਭਿਆਚਾਰਕ ਸੰਸਥਾ ਦੀ ਸਾਂਝ ਦੇ ਨਾਲ ਸਿੰਟ ਟਰੂਇਡਨ ਏਅਰਪੋਰਟ ਤੇ ਹੋ ਰਿਹਾ ਹੈ, ਜਿਸ ਦੇ ਵਿੱਚ ਚੜ੍ਹਦੇ ਅਤੇ ਲਹਿੰਦੇ ਪੰਜਾਬ ਦੇ ਕਲਾਕਾਰ ਆ ਰਹੇ ਨੇ। ਖਾਸ ਤੌਰ ਤੇ ਮੈਨੂੰ ਵੀ ਸੱਦਾ ਮਿਲਿਆ ਹੈ, ਮੈਂ ਇਸ ਸਾਂਝੇ ਪ੍ਰੋਗਰਾਮ ਦੇ ਵਿੱਚ ਹਿੱਸਾ ਲੈਣ ਦੇ ਲਈ ਜਾ ਰਿਹਾ ਹਾਂ। ਸਾਰੇ ਦੋਸਤ ਜੋ ਕਿ ਯੂਰਪ ਦੇ ਵਿੱਚ ਰਹਿੰਦੇ ਨੇ, ਜ਼ਰੂਰ ਪਹੁੰਚੋ। ਆਓ ਇਸ ਸਾਂਝ ਨੂੰ ਹੋਰ ਤਗੜਾ ਅਤੇ ਮਜ਼ਬੂਤ ਕਰੀਏ। ਦੱਸ ਦਈਏ ਕਿ ਪਹਿਲਗਾਮ ਦੇ ਵਿੱਚ ਹੋਏ ਹਮਲੇ ਤੋਂ ਬਾਅਦ ਭਾਰਤ ਅਤੇ ਪਾਕਿਸਤਾਨ ਦੇ ਕਲਾਕਾਰਾਂ ਨੂੰ ਆਪਸ ਦੇ ਵਿੱਚ ਕੰਮ ਕਰਨ ਤੋਂ ਮਨਾ ਕਰ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਦਲਜੀਤ ਦੋਸਾਂਝ ਦੀ ਫਿਲਮ ਨੂੰ ਵੀ ਇੰਡੀਆ ਦੇ ਵਿੱਚ ਬੈਨ ਕਰ ਦਿੱਤਾ ਗਿਆ ਸੀ, ਕਿਉਂਕਿ ਉਸ ਫਿਲਮ ਦੇ ਵਿੱਚ ਕਈ ਪਾਕਿਸਤਾਨੀ ਕਲਾਕਾਰ ਨਜ਼ਰ ਆਏ ਸਨ। ਹੁਣ ਇਸ ਪ੍ਰੋਗਰਾਮ ਦੇ ਵਿੱਚ nasirdhillon ਦੇ ਨਾਲ ਪੰਜਾਬ ਦੇ ਮਸ਼ਹੂਰ ਗਾਇਕ gulabsidhu ਵੀ ਸਟੇਜ ਸਾਂਝੀ ਕਰਨ ਜਾ ਰਹੇ ਨੇ। ਮਸ਼ਹੂਰ punjabi ਗਾਇਕ gulabsidhu ਅਤੇ pakistaniyoutuber ਅਤੇ ਪੋਡਕਾਸਟਰ nasirdhillon ਜਲਦ ਹੀ ਇੱਕ liveshow ਦੇ ਵਿੱਚ ਇੱਕੋ ਸਟੇਜ਼ ਸਾਂਝੀ ਕਰਨ ਜਾ ਰਹੇ ਨੇ। ਦੱਸ ਦਈਏ ਕਿ ਇਹ ਇਵੈਂਟ ਬੈਲਜੀਅਮ ਦੇ ਵਿੱਚ 16 ਅਗਸਤ 2025 ਨੂੰ ਹੋਏਗਾ। ਇਸ ਪ੍ਰੋਗਰਾਮ ਦੇ ਵਿੱਚ nasirdhillon ਨੂੰ ਮੁੱਖ ਮਹਿਮਾਨ ਦੇ ਵਜੋਂ ਸੱਦਾ ਦਿੱਤਾ ਗਿਆ। ਸਾਂਝਾ ਪੰਜਾਬ ਮੇਲਾ ਨਾਮਕ ਇਸ ਸੱਭਿਆਚਾਰਕ ਪ੍ਰੋਗਰਾਮ ਦੇ ਵਿੱਚ ਆਪਣੀ ਭਾਗੀਦਾਰੀ ਬਾਰੇ nasirdhillon ਨੇ ਖੁਦ ਪੋਸਟ ਪਾ ਕੇ ਸਾਂਝਾ ਕੀਤਾ ਹੈ। ਉਹਨਾਂ ਨੇ ਇੱਕ ਪੋਸਟ ਸਾਂਝੀ ਕਰਕੇ ਲਿਖਿਆ ਕਿ ਬੈਲਜੀਅਮ ਦੇ ਵਿੱਚ 16 ਅਗਸਤ 2025 ਨੂੰ ਚੜ੍ਹਦੇ ਅਤੇ ਲਹਿੰਦੇ ਪੰਜਾਬ ਨੂੰ ਸਾਂਝ ਮੁੱਖ ਰੱਖ ਕੇ ਪੰਜਾਬ ਸਾਂਝਾ ਮੇਲਾ ਕਰਵਾਇਆ ਜਾ ਰਿਹਾ ਹੈ, ਜੋ ਕਿ punjabi ਸੇਵਾ ਸੁਸਾਇਟੀ ਅਤੇ ਸੱਭਿਆਚਾਰਕ ਸੰਸਥਾ ਦੀ ਸਾਂਝ ਦੇ ਨਾਲ ਸਿੰਟ ਟਰੂਇਡਨ ਏਅਰਪੋਰਟ ਤੇ ਹੋ ਰਿਹਾ ਹੈ, ਜਿਸ ਦੇ ਵਿੱਚ ਚੜ੍ਹਦੇ ਅਤੇ ਲਹਿੰਦੇ ਪੰਜਾਬ ਦੇ ਕਲਾਕਾਰ ਆ ਰਹੇ ਨੇ। ਖਾਸ ਤੌਰ ਤੇ ਮੈਨੂੰ ਵੀ ਸੱਦਾ ਮਿਲਿਆ ਹੈ, ਮੈਂ ਇਸ ਸਾਂਝੇ ਪ੍ਰੋਗਰਾਮ ਦੇ ਵਿੱਚ ਹਿੱਸਾ ਲੈਣ ਦੇ ਲਈ ਜਾ ਰਿਹਾ ਹਾਂ। ਸਾਰੇ ਦੋਸਤ ਜੋ ਕਿ ਯੂਰਪ ਦੇ ਵਿੱਚ ਰਹਿੰਦੇ ਨੇ, ਜ਼ਰੂਰ ਪਹੁੰਚੋ। ਆਓ ਇਸ ਸਾਂਝ ਨੂੰ ਹੋਰ ਤਗੜਾ ਅਤੇ ਮਜ਼ਬੂਤ ਕਰੀਏ। ਦੱਸ ਦਈਏ ਕਿ ਪਹਿਲਗਾਮ ਦੇ ਵਿੱਚ ਹੋਏ ਹਮਲੇ ਤੋਂ ਬਾਅਦ ਭਾਰਤ ਅਤੇ ਪਾਕਿਸਤਾਨ ਦੇ ਕਲਾਕਾਰਾਂ ਨੂੰ ਆਪਸ ਦੇ ਵਿੱਚ ਕੰਮ ਕਰਨ ਤੋਂ ਮਨਾ ਕਰ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਦਲਜੀਤ ਦੋਸਾਂਝ ਦੀ ਫਿਲਮ ਨੂੰ ਵੀ ਇੰਡੀਆ ਦੇ ਵਿੱਚ ਬੈਨ ਕਰ ਦਿੱਤਾ ਗਿਆ ਸੀ, ਕਿਉਂਕਿ ਉਸ ਫਿਲਮ ਦੇ ਵਿੱਚ ਕਈ ਪਾਕਿਸਤਾਨੀ ਕਲਾਕਾਰ ਨਜ਼ਰ ਆਏ ਸਨ। ਹੁਣ ਇਸ ਪ੍ਰੋਗਰਾਮ ਦੇ ਵਿੱਚ nasirdhillon ਦੇ ਨਾਲ ਪੰਜਾਬ ਦੇ ਮਸ਼ਹੂਰ ਗਾਇਕ gulabsidhu ਵੀ ਸਟੇਜ ਸਾਂਝੀ ਕਰਨ ਜਾ ਰਹੇ ਨੇ। ਮਸ਼ਹੂਰ punjabi ਗਾਇਕ gulabsidhu ਅਤੇ pakistaniyoutuber ਅਤੇ ਪੋਡਕਾਸਟਰ nasirdhillon ਜਲਦ ਹੀ ਇੱਕ liveshow ਦੇ ਵਿੱਚ ਇੱਕੋ ਸਟੇਜ਼ ਸਾਂਝੀ ਕਰਨ ਜਾ ਰਹੇ ਨੇ। ਦੱਸ ਦਈਏ ਕਿ ਇਹ ਇਵੈਂਟ ਬੈਲਜੀਅਮ ਦੇ ਵਿੱਚ 16 ਅਗਸਤ 2025 ਨੂੰ ਹੋਏਗਾ। ਇਸ ਪ੍ਰੋਗਰਾਮ ਦੇ ਵਿੱਚ nasirdhillon ਨੂੰ ਮੁੱਖ ਮਹਿਮਾਨ ਦੇ ਵਜੋਂ ਸੱਦਾ ਦਿੱਤਾ ਗਿਆ। ਸਾਂਝਾ ਪੰਜਾਬ ਮੇਲਾ ਨਾਮਕ ਇਸ ਸੱਭਿਆਚਾਰਕ ਪ੍ਰੋਗਰਾਮ ਦੇ ਵਿੱਚ ਆਪਣੀ ਭਾਗੀਦਾਰੀ ਬਾਰੇ nasirdhillon ਨੇ ਖੁਦ ਪੋਸਟ ਪਾ ਕੇ ਸਾਂਝਾ ਕੀਤਾ ਹੈ। ਉਹਨਾਂ ਨੇ ਇੱਕ ਪੋਸਟ ਸਾਂਝੀ ਕਰਕੇ ਲਿਖਿਆ ਕਿ ਬੈਲਜੀਅਮ ਦੇ ਵਿੱਚ 16 ਅਗਸਤ 2025 ਨੂੰ ਚੜ੍ਹਦੇ ਅਤੇ ਲਹਿੰਦੇ ਪੰਜਾਬ ਨੂੰ ਸਾਂਝ ਮੁੱਖ ਰੱਖ ਕੇ ਪੰਜਾਬ ਸਾਂਝਾ ਮੇਲਾ ਕਰਵਾਇਆ ਜਾ ਰਿਹਾ ਹੈ, ਜੋ ਕਿ punjabi ਸੇਵਾ ਸੁਸਾਇਟੀ ਅਤੇ ਸੱਭਿਆਚਾਰਕ ਸੰਸਥਾ ਦੀ ਸਾਂਝ ਦੇ ਨਾਲ ਸਿੰਟ ਟਰੂਇਡਨ ਏਅਰਪੋਰਟ ਤੇ ਹੋ ਰਿਹਾ ਹੈ, ਜਿਸ ਦੇ ਵਿੱਚ ਚੜ੍ਹਦੇ ਅਤੇ ਲਹਿੰਦੇ ਪੰਜਾਬ ਦੇ ਕਲਾਕਾਰ ਆ ਰਹੇ ਨੇ। ਖਾਸ ਤੌਰ ਤੇ ਮੈਨੂੰ ਵੀ ਸੱਦਾ ਮਿਲਿਆ ਹੈ, ਮੈਂ ਇਸ ਸਾਂਝੇ ਪ੍ਰੋਗਰਾਮ ਦੇ ਵਿੱਚ ਹਿੱਸਾ ਲੈਣ ਦੇ ਲਈ ਜਾ ਰਿਹਾ ਹਾਂ। ਸਾਰੇ ਦੋਸਤ ਜੋ ਕਿ ਯੂਰਪ ਦੇ ਵਿੱਚ ਰਹਿੰਦੇ ਨੇ, ਜ਼ਰੂਰ ਪਹੁੰਚੋ। ਆਓ ਇਸ ਸਾਂਝ ਨੂੰ ਹੋਰ ਤਗੜਾ ਅਤੇ ਮਜ਼ਬੂਤ ਕਰੀਏ। ਦੱਸ ਦਈਏ ਕਿ ਪਹਿਲਗਾਮ ਦੇ ਵਿੱਚ ਹੋਏ ਹਮਲੇ ਤੋਂ ਬਾਅਦ ਭਾਰਤ ਅਤੇ ਪਾਕਿਸਤਾਨ ਦੇ ਕਲਾਕਾਰਾਂ ਨੂੰ ਆਪਸ ਦੇ ਵਿੱਚ ਕੰਮ ਕਰਨ ਤੋਂ ਮਨਾ ਕਰ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਦਲਜੀਤ ਦੋਸਾਂਝ ਦੀ ਫਿਲਮ ਨੂੰ ਵੀ ਇੰਡੀਆ ਦੇ ਵਿੱਚ ਬੈਨ ਕਰ ਦਿੱਤਾ ਗਿਆ ਸੀ, ਕਿਉਂਕਿ ਉਸ ਫਿਲਮ ਦੇ ਵਿੱਚ ਕਈ ਪਾਕਿਸਤਾਨੀ ਕਲਾਕਾਰ ਨਜ਼ਰ ਆਏ ਸਨ। ਹੁਣ ਇਸ ਪ੍ਰੋਗਰਾਮ ਦੇ ਵਿੱਚ nasirdhillon ਦੇ ਨਾਲ ਪੰਜਾਬ ਦੇ ਮਸ਼ਹੂਰ ਗਾਇਕ gulabsidhu ਵੀ ਸਟੇਜ ਸਾਂਝੀ ਕਰਨ ਜਾ ਰਹੇ ਨੇ।